ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਹਿੰਦੇ ਅਖੇ ਭੈਣਾਂ ਦਾ ਓਨਾ ਚਾਅ ਨਹੀਂ ਹੁੰਦਾ ਜਿੰਨਾ ਸਹੇਲੀਆਂ ਦਾ ਚਾਅ ਹੁੰਦਾ, ਵੀ ਅੱਜ ਸਹੇਲੀ ਨੇ ਆਉਣਾ ਅਤੇ ਆਪਾਂ ਚਾਈਂ ਚਾਈਂ ਮਤਲਬ ਕਿ ਰਸ ਫਟਾਫਟ ਵਿਹਲੀਆਂ ਹੋ ਜਾਈਏ ਅਤੇ ਫਿਰ ਕਰਾਂਗੀਆਂ ਗੱਲਾਂ ਬਾਤਾਂ, ਹੈ ਨਾ। ਅਤੇ ਮੈਂ ਉਹਨੂੰ ਪੁੱਛ ਲਿਆ, ਮੈਂ ਆਖਿਆ, ਮੈਂ ਕਿਹਾ ਤੂੰ ਆਵੇਂਗੀ? ਕਹਿੰਦੀ ਦੀਦੀ ਮੈਂ ਆਉਣਾ ਤੈਨੂੰ ਮਿਲਣ। ਮੈਂ ਕਿਹਾ ਚੱਲ ਠੀਕ ਆ, ਆ ਜਾ ਭਾਈ। ਅਤੇ ਮੈਂ ਕਿਹਾ ਕੀ ਬਣਾਵਾਂ? ਕਹਿੰਦੀ ਕੋਈ ਤਿੱਖੀ ਜਿਹੀ ਚੀਜ਼ ਬਣਾਈ। ਮੈਂ ਆਖਿਆ ਲੈ ਚੰਗਾ ਫਿਰ ਤਿੱਖੀ ਬਣਾ ਕੇ ਖਵਾਉਣੀ ਅੱਜ ਤੈਨੂੰ। ਫਿਰ ਆਪਾਂ ਚੱਕਿਆ ਸਮਾਨ ਅਤੇ ਮੈਂ ਆਖਿਆ ਅੱਜ ਤਿੱਖਾ ਤਿੱਖਾ ਬਣਾ ਕੇ ਖਵਾਉਣੇ ਆ। ਅਤੇ ਅੱਜ ਤੁਹਾਨੂੰ ਤੁਹਾਡੇ ਨਾਲ ਵੀ ਕਰਦੇ ਆ ਸਾਂਝੀ ਵੀ ਆਪਾਂ ਸਹੇਲੀ ਨੂੰ ਕੀ ਬਣਾ ਕੇ ਖਵਾਇਆ, ਹੈ ਨਾ। ਮੈਂ ਚੱਕੀ ਕੜਾਹੀ, ਮੈਂ ਕਿਹਾ ਉਹਦੇ ਆਉਂਦੀ ਨੂੰ ਆਪਾਂ ਤਿੱਖਾ ਤਿੱਖਾ ਮਾਲ ਕੇਰਾਂ ਕਰ ਲਈਏ ਤਿਆਰ। ਅਤੇ ਮੈਂ ਕੀ ਕੀਤਾ ਜੀ, ਆ ਖੜ੍ਹੇ ਮਸਾਲੇ ਪਾ ਤੇ, ਮੈਂ ਕਿਹਾ ਤਿੱਖਾ ਹੀ ਬਣਾਉਣਾ ਫਿਰ, ਹੈ ਨਾ। ਆਹ ਦੇਖੋ ਤੁਸੀਂ, ਇਹ ਮੈਂ ਨਾ ਸਾਰੇ ਰਲਾ ਕੇ ਇੱਕ ਡੱਬੀ 'ਚ ਹੀ ਪਾ ਰੱਖਿਆ ਕੁੜੀਓ, ਤੁਸੀਂ ਵੀ ਐਂ ਪਾ ਲਿਆ ਕਰੋ ਭਾਈ। ਆਹ ਦੇਖੋ ਤੁਸੀਂ, ਮੈਂ ਕੀ ਕੀਤਾ ਇਹਦੇ ਵਿੱਚ ਤੇਜ਼ ਪੱਤਾ ਅਤੇ ਧਨੀਆ ਅਤੇ ਜੀਰਾ ਮਾਰ ਕੇ, ਮੈਂ ਕਹਿੰਦੀ ਹਾਂ ਦਾਲਚੀਨੀ ਵੀ ਖੂਨ ਵੀ ਪਤਲਾ ਰਵੇ, ਕਿਤੇ ਗਾੜ੍ਹਾ ਨਾ ਹੋ ਜੇ, ਹੈ ਨਾ। ਕਿਤੇ ਹੋਰ ਕਹਿ ਦੇ ਮੇਰਾ ਤਾਂ ਬਲੱਡ ਪ੍ਰੈਸ਼ਰ ਵੱਧ ਗਿਆ ਅਤੇ ਆਪਦੇ ਘਰ ਵਾਲੇ ਨਾਲ ਲੜੀ ਖੜ੍ਹੀ ਹੋਵੇ, ਐਂ ਵੀ ਡਰ ਲੱਗਦਾ ਹੈਗਾ। ਬਰਾਤ ਰਾ ਕੇ ਰੱਖਣੀਆਂ ਪੈਂਦੀਆਂ। ਪਾਤੇ ਮਸਾਲੇ ਅਤੇ ਵਿੱਚ ਪਾਤੇ ਪਿਆਜ਼ ਅਤੇ ਵਿੱਚ ਪਾਤੇ ਟਮਾਟਰ। ਆਪ ਤਾਂ ਭਾਈ ਚਟਨੀ ਚੁਟਨੀ ਕੁੱਟ ਕੇ ਖਾ ਲਈਦੀ ਹੈਗੀ ਹੈ, ਅਤੇ ਵੇਖੀ ਨਾ ਕਦੇ ਜੀਅ ਕਰੇ ਤਾਂ ਸਬਜ਼ੀ ਬਣਾ ਲਈ, ਨਹੀਂ ਤਾਂ ਚਟਨੀ ਕੁੱਟ ਕੇ ਖਾ ਲਈ। ਮੈਂ ਇੱਕ ਦਿਨ ਵੀਡੀਓ ਪਾਤੀ, ਮੈਂ ਆਖਿਆ ਚਟਨੀ ਬਣਾਈ ਹੈ ਅਤੇ ਆਹ ਸਬਜ਼ੀ ਹੈ, ਇੰਨੀ ਕੁ ਸਬਜ਼ੀ ਨਾਲ ਮੈਂ ਸਾਰ ਲੂੰ। ਅਤੇ ਮੈਨੂੰ ਕਿਸੇ ਵੀਰ ਨੇ ਕਮੈਂਟ ਮਾਰਿਆ, ਮੈਂ ਨਾਂ ਨਹੀਂ ਮੈਂਸ਼ਨ ਕਰਦੀ ਉਸਦਾ, ਮੈਨੂੰ ਕਹਿੰਦਾ ਜੀ ਇੰਨੀ ਸਬਜ਼ੀ ਤਾਂ ਸਾਡੇ ਕੁੱਤੇ ਹੀ ਖਾ ਜਾਂਦੇ ਆ। ਵਾਹ ਬਈ ਵਾਹ, ਸਦਕੇ ਜਾਈਏ ਵੀਰਾ ਤੇਰੇ, ਹੈ ਨਾ। ਅਤੇ ਆਹ ਤਿੱਖਾ ਸਮਾਨ ਇੱਕ ਵਿੱਚ ਹੋਰ ਪਾਤਾ ਜੀ ਆਪਾਂ, ਇਹ ਹੋਰ ਚਟਣੀ ਵੱਜਦੀ ਹੁੰਦੀ ਆ, ਪਤਾ ਨਹੀਂ ਇਹਦਾ ਕੀ ਨਾਂ ਲੈਂਦੇ ਹੁੰਦੇ ਆ, ਮੈਨੂੰ ਤਾਂ ਨਾਂ ਨਹੀਂ ਯਾਦ। ਅਤੇ ਆਹ ਮੈਂ ਵਿੱਚ ਪਾਤੀ, ਮੈਂ ਕਿਹਾ ਫਿਰ ਤਿੱਖਾ ਮਾਲ ਹੀ ਖਵਾਈਏ ਭਾਈ। ਜਦੋਂ ਮੈਂ ਉਹਦੀ ਗੱਲ ਸੁਣੀ ਨਾ ਅਤੇ ਮੈਨੂੰ ਹਾਸਾ ਵੀ ਆਵੇ। ਕਹਿੰਦਾ ਜੀ ਇਹ ਤਾਂ ਕਹਿੰਦਾ ਆਖੇ ਸਾਡੇ ਇੰਨਾ ਇੰਨੀ ਸਬਜ਼ੀ ਤਾਂ ਸਾਡੇ ਕੁੱਤੇ ਹੀ ਖਾ ਜਾਂਦੇ ਆ, ਵੀ ਤੁਸੀਂ ਕੁੱਤਿਆਂ ਨੂੰ ਸਬਜ਼ੀ ਖਵਾਈ ਜਾਂਦੇ ਹੋ ਵਿਚਾਰਿਆਂ ਨੂੰ, ਉਹਨਾਂ ਨੂੰ ਕੋਈ ਦੁੱਧ ਪਾ ਦਿਆ ਕਰੋ, ਕੋਈ ਲੱਸੀ ਪਾ ਦਿਆ ਕਰੋ, ਹੈ ਨਾ। ਕੁੱਤੇ ਤਾਂ ਅਸਲੀ ਲੱਸੀ ਨਾਲ ਪਲਦੇ ਹੁੰਦੇ ਆ, ਫਿਰ ਇਹਨਾਂ ਦੇ ਪੇਟ 'ਚ ਕੀੜੇ ਕੂੜੇ ਨਹੀਂ ਨਾ ਬਣਦੇ ਹੈਗੇ, ਇਹਨਾਂ ਨੂੰ ਲੱਸੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਅਤੇ ਮੈਂ ਆਖਿਆ ਵੀਰੇ ਸਦਕੇ ਜਾਵਾਂ ਤੇਰੀ ਗੱਲ ਦੇ, ਮੈਨੂੰ ਵੀ ਬੜੀ ਚੰਗੀ ਲੱਗੀ ਜਿਹੜਾ ਤੂੰ ਦੱਸਿਆ, ਹੈ ਨਾ। ਅਤੇ ਮੈਂ ਕਿਹਾ ਨਹੀਂ ਭਾਈ, ਅਸੀਂ ਤਾਂ ਜਿਹੋ ਜਿਹਾ ਹੁੰਦਾ ਨਾ ਉਹੋ ਜਿਹਾ ਸਾਰ ਲੈਂਦੇ ਹਾਂ। ਅੱਜ ਉਹਨੇ ਕਹਿ ਤਾ, ਕਹਿੰਦੀ ਮੈਨੂੰ ਤਿੱਖਾ ਬਣਾ ਕੇ ਖਵਾਈ ਦੀਦੀ, ਤਿੱਖੀ ਤਿੱਖੀ ਸਬਜ਼ੀ ਬਣਾਈ। ਮੈਂ ਕਿਹਾ ਭੈਣੇ ਤਿੱਖੀ ਤਿੱਖੀ ਖਵਾ ਦਿੰਦੀ ਹਾਂ। ਅਤੇ ਆਪਾਂ ਉਹ ਮਿਰਚਾਂ ਜਿਹੀਆਂ ਪਾਤੀਆਂ ਅਤੇ ਆਹ ਨਮਕ ਮਿਰਚ ਮਸਾਲਾ ਅਤੇ ਹੋਰ ਪਾਤਾ ਜੀ, ਕੁਛ ਖੜ੍ਹੇ ਮਸਾਲੇ ਪਾਤੇ, ਕੁਛ ਉੱਤੋਂ ਦੀ ਭੁੱਕ ਦਿਆਂਗੇ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਅਤੇ ਬਣੂਗੀ ਤਿੱਖੀ ਤਿੱਖੀ ਸਬਜ਼ੀ ਅਤੇ ਨਾਲੇ ਤਿੱਖੀਆਂ ਤਿੱਖੀਆਂ ਸੁਣਾਊਗੀ ਗੱਲਾਂ, ਅਤੇ ਕੋਈ ਮਾੜਾ ਮੋਟਾ ਕੋਈ ਆਪਦੀਆਂ ਸੱਸ ਦੀਆਂ ਵੀ ਸੁਣਾਊ, ਕੁਛ ਘਰ ਵਾਲੇ ਦੀਆਂ ਸੁਣਾਊਗੀ। ਉਹ ਘਰ ਵਾਲਾ ਚੰਗਾ ਵਿਚਾਰਾ ਉਹਦਾ, ਉਹ ਵਧੀਆ ਬੰਦਾ। ਮੈਨੂੰ ਐਂ ਡਰ ਲੱਗਦਾ ਰਹਿੰਦਾ ਵੀ ਇਹਦਾ ਬੀ ਪੀ ਨਾ ਵੱਧ ਜੇ ਕਿਤੇ, ਉਹਦੇ ਨਾਲ ਨਾ ਲੜ ਪਏ, ਹੈ ਨਾ। ਤਾਂਹੀਓ ਆਹ ਦਾਲ ਚੀਨੀ ਪਾਈ ਆ, ਮੈਂ ਕਿਹਾ ਇਹਨਾਂ ਨਾਲ ਖੂਨ ਪਤਲਾ ਰਹਿੰਦਾ ਹੈਗਾ। ਆਹ ਲਓ ਜੀ, ਆਪਾਂ ਹੁਣ ਇਹਦੀ ਕਰ ਲਈ ਤਰੀ ਤਿਆਰ ਅਤੇ ਇਹਨੂੰ ਆਪਾਂ ਕਿਵੇਂ ਬਣਾਉਣਾ ਹੈਗਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੁਹਾਡੀਆਂ ਵੀ ਜਦੋਂ ਕੁੜੀਓ ਸਹੇਲੀਆਂ ਸਹੂਲੀਆਂ ਆਉਂਦੀਆਂ ਹੁੰਦੀਆਂ ਨਾ, ਤੁਸੀਂ ਵੀ ਬਣਾਇਆ ਕਰੋ। ਜੇ ਮੈਨੂੰ ਮਿਲਣ ਆਉਂਗੀਆਂ ਤਾਂ ਮੈਨੂੰ ਦੱਸ ਦਿਓ ਤੁਸੀਂ ਵੀ ਤਿੱਖੀ ਸਬਜ਼ੀ ਖਾਣੀ ਹੈ ਕਿ ਮਿੱਠੀ ਖਾਣੀ ਹੈ, ਕਿਹੋ ਜਿਹੀ ਖਾਣੀ ਹੈ। ਅਤੇ ਮੈਂ ਮੇਰੇ ਵੀਰਾਂ ਨੂੰ ਵੀ ਕਹਿੰਦੀ ਹਾਂ, ਗੁੱਸੇ ਨਾ ਹੋਇਓ ਤੁਸੀਂ ਵੀ, ਜਦੋਂ ਆਉਣਾ ਹੋਇਆ ਨਾ, ਤੁਹਾਨੂੰ ਵੀ ਜੀਅ ਕੀਤਾ ਵੀ ਭਾਈ ਆਹ ਤਿੱਖੀ ਸਬਜ਼ੀ ਚਾਹੀਦੀ ਹੈ, ਫਿੱਕੀ ਚਾਹੀਦੀ, ਆਪਾਂ ਉਹੋ ਜਿਹੀ ਬਣਾ ਲਾਂਗੇ, ਹੈ ਨਾ।
ਤੇ ਆਹ ਦੇਖੋ ਤੁਸੀਂ, ਆਪਾਂ ਹੁਣ ਇਹਨੂੰ ਕੀ ਕਰਨਾ ਨਾ, ਭੁੰਨ ਭੰਨ ਕੇ ਤੇ ਹੁਣ ਆਪਾਂ ਇਹਨਾਂ ਨੂੰ ਰਗੜ ਲੈਣਾ, ਮਿਕਸ ਕਰ ਲੈਣਾ, ਵਧੀਆ ਬਣ ਜਾਣੀ ਹੈ। ਮੈਂ ਕਹਿੰਦੀ ਹਾਂ, ਮੇਰਾ ਕਈ ਵਾਰੀ ਜਦੋਂ ਜੀ ਜਾ ਕਰਦਾ ਨਾ, ਨਹੀਂ ਤਾਂ ਆਪਾਂ ਇਕੱਠਾ ਕਰਕੇ ਸਾਰਾ ਸਮਾਨ ਬਣਾ ਦਈਦਾ ਅਤੇ ਕਈ ਵਾਰੀ ਜਦੋਂ ਮੂਡ ਜਿਹਾ ਹੁੰਦਾ ਉਦੋਂ ਫਿਰ ਵਧੀਆ ਜੀ ਬਣਾ ਲਈਦੀ ਹੈਗੀ ਹੈ। ਆਹ ਲਓ ਜੀ, ਆਪਾਂ ਹੁਣ ਇਹਦਾ ਮਸਾਲਾ ਲਿਆ ਜੀ ਰਗੜ ਰਗੜ ਕੇ ਮਸਾਲਾ। ਇਹ 'ਚ ਤੇਲ ਘਿਓ ਦਾ ਤੁਹਾਨੂੰ ਪਤਾ ਹੈਗਾ ਹੀ ਹੈ, ਅਤੇ ਇਹਨੂੰ ਇਸੇ ਤਰ੍ਹਾਂ ਹੀ ਪਾ ਲਓ ਇਹਦੇ ਵਿੱਚ, ਆਪਾਂ ਹੋਰ ਨਹੀਂ ਪਾਉਂਦੇ ਕਿਉਂਕਿ ਫਿਰ ਬਾਹਲਾ ਹੋ ਜਾਊਗਾ, ਫਿਰ ਉੱਤੇ ਜੇ ਚਮਕੀ ਜਾਂਦਾ ਹੈਗਾ, ਫਿਰ ਉਹ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ। ਆਪਾਂ ਖੜ੍ਹੇ ਮਸਾਲੇ ਮਸੂਲੇ ਪਾ ਤੇ ਸਾਰਾ ਸਮਾਨ ਇਹਦੇ ਵਿੱਚ ਪਾਤਾ। ਵਿੱਚ ਪਾ ਕੇ ਤੇ ਜੀ ਆਪਾਂ ਇਹਨੂੰ ਲੱਗ ਗਏ ਭੁੰਨਣ। ਭੁੰਨ ਲੈਣਾ ਵਧੀਆ ਇਹਨੂੰ ਚੰਗੀ ਤਰ੍ਹਾਂ। ਭੁੰਨ ਕੇ ਆ ਦੇਖੋ ਤੁਸੀਂ, ਆਪਾਂ ਹੁਣ ਕੀ ਪਾਇਆ ਜੀ ਇਹਦੇ 'ਚ, ਡੱਬੇ 'ਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਕਿਉਂਕਿ ਇਹਦੇ ਵਿੱਚ ਲਸਣ, ਪਿਆਜ਼, ਅਦਰਕ ਵਗੈਰਾ ਲੱਗਿਆ ਪਿਆ ਹੈਗਾ। ਜਿਹੜਾ ਲਸਣ ਸੀ ਉਹਦਾ ਪੇਸਟ ਬਣਿਆ ਹੋਇਆ ਮੇਰੇ ਕੋਲੇ, ਅਦਰਕ ਦਾ ਪੇਸਟ ਬਣਿਆ ਹੋਇਆ, ਉਹ ਮੈਂ ਵਿੱਚ ਪਾਤਾ ਇਹਦੇ। ਠੀਕ ਹੈ ਜੀ। ਅਤੇ ਆਹ ਦੇਖੋ ਤੁਸੀਂ, ਅਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਾਸਤੇ ਇੱਕ ਕੰਮ ਹੋਰ ਕਰਾਂਗੇ। ਜਿਹੜੀ ਹੁਣ ਸਪੈਸ਼ਲ ਚੀਜ਼ ਪਾਵਾਂਗੇ ਨਾ, ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿਹੜੀ ਪਾਵਾਂਗੇ, ਹੈ ਨਾ। ਆਹ ਦੇਖੋ ਤੁਸੀਂ, ਆਹ ਭੁੱਜ ਕੇ ਹੁਣ ਮਸਾਲਾ ਵਧੀਆ ਹੋ ਗਿਆ ਨਾ, ਇਹਨੇ ਘਿਓ ਛੱਡਤਾ। ਇਹਨੇ ਜਦੋਂ ਘਿਓ ਛੱਡਤਾ ਜੀ, ਅਤੇ ਆਪਾਂ ਹੁਣ ਇਹਦੇ ਵਿੱਚ ਪਾ ਦੇਣਾ ਜੀ ਦੁੱਧ। ਠੀਕ ਹੈ। ਦੁੱਧ ਨਾਲ ਕੀ ਹੈ ਨਾ, ਇਹਦੀ ਤਰੀ ਹੈ ਨਾ ਜਿਹੜੀ ਬਹੁਤ ਵਧੀਆ ਬਣ ਜਾਂਦੀ ਹੈਗੀ ਹੈ। ਜਿਹੜੇ ਹਲਵਾਈ ਹੈ ਨਾ, ਹਲਵਾਈ ਉਹ ਤਰੀ ਦੇ ਵਿੱਚ ਦੁੱਧ ਜ਼ਰੂਰ ਪਾਉਂਦੇ ਨੇ ਕੋਈ ਸਬਜ਼ੀ ਬਣਾਉਣ। ਕੇਰਾਂ ਭਾਈ ਮੇਰੇ ਕੋਲ ਇਹ ਪਹਿਲਾਂ ਆਈ ਅਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਐਂ ਕਰ, ਬੜੀਆਂ ਧਰ ਲਾ, ਸਬਜ਼ੀ ਬਣਾ ਲਾ। ਇਹਨੇ ਕੀ ਕੀਤਾ, ਮੈਂ ਤਾਂ ਬੜੀਆਂ ਥੋੜ੍ਹੀਆਂ ਜਿਹੀਆਂ ਪਾਉਣੀ ਆ ਅਤੇ ਤਰੀ ਵਾਲੀਆਂ ਬੜੀਆਂ ਬਣਦੀਆਂ, ਅਤੇ ਮੈਨੂੰ ਕਹਿੰਦੀ, ਦੀਦੀ ਹੁਣ ਬਣਾ ਦਿੰਦੀ ਹਾਂ, ਮਿੰਟ ਮਾਰੂ ਮੈਂ ਤਾਂ। ਮੈਂ ਕਿਹਾ ਚੰਗਾ ਬਣਾ ਦੇ ਫਟਾਫਟ। ਛੋਟਾ ਕੁੱਕਰ ਸੀ ਮੇਰੇ ਕੋਲ, ਅਸੀਂ ਦੋ ਹੀ ਜੀ ਆਪ ਹੈ ਅਤੇ ਇਹ ਤੀਜੀ ਇਹ ਆ ਗਈ, ਬੀਬਾ ਜੀ ਰਲ ਗਈ। ਅਤੇ ਜਦੋਂ ਆਈ ਅਤੇ ਬੜੀਆਂ ਪਾਤੀਆਂ ਜੀ ਅਤੇ ਸਾਰਾ ਬੁੱਕ ਕਰਤਾ, ਵਿੱਚ ਪਾਤਾ ਪਾਣੀ ਅਤੇ ਬੜੀਆਂ ਗਈਆਂ ਫੁੱਲ ਅਤੇ ਕੁੱਕਰ ਗਿਆ ਭਰ। ਮੈਂ ਕਿਹਾ ਕੁੜੇ ਕਿੰਨੀਆਂ ਕੁ ਪਾਈਆਂ ਸੀ? ਕਹਿੰਦੀ ਦੀਦੀ ਮੈਂ ਪਾਈਆਂ ਸੀ ਬਾਟੀ, ਤੇਰਾ ਭਲਾ ਹੋ ਜੇ, ਤਾਂ ਇੱਕ ਮੁੱਠੀ ਪੈਂਦੀਆਂ ਹੁੰਦੀਆਂ ਨੇ, ਇਹਨਾਂ ਨੂੰ ਘਿਓ 'ਚ ਭੁੰਨਣਾ ਪੈਂਦਾ ਹੈਗਾ। ਆਪਾਂ ਵਿੱਚ ਇਹਦੇ ਪਾਤਾ ਜੀ ਤਰੀ ਦੇ ਵਿੱਚ ਹੁਣ ਪਨੀਰ, ਅਤੇ ਆਪਾਂ ਰਹਿੰਦਾ ਖੁੰਦਾ ਦੇਖੋ ਡੱਬੀ 'ਚ ਮੇਰੀ ਰੱਖੀ ਹੋਈ ਹੈ ਮੇਥੀ, ਅਤੇ ਆਹ ਦੇਖੋ ਤੁਸੀਂ, ਮੈਂ ਮੇਥੀ ਪਾ ਦੇਣੀ ਹੈਗੀ ਆ ਇਹ। ਆਹ ਦੇਖੋ ਉੱਤੇ ਮੇਥੀ ਬੁਰਕਤੀ ਇਹਦੇ ਉੱਤੇ। ਆਹ ਦੇਖੋ ਤੁਸੀਂ, ਮੈਂ ਕਹਿੰਦੀ ਹਾਂ ਇਹਨੇ ਰੰਗ ਜਿਹਾ ਲੈ ਆਉਣਾ, ਸੋਹਣੀ ਲੱਗੂਗੀ ਨਾ, ਹੋਰ ਤਾਂ ਕੀ ਹੈ, ਨਾਲੇ ਤਾਂ ਹਾਜ਼ਮਾ ਸਹੀ, ਨਾਲੇ ਸੋਹਣੀ ਲੱਗੂਗੀ। ਅਤੇ ਨਾਲੇ ਆਹ ਦੇਖੋ ਤੁਸੀਂ, ਆਪਾਂ ਡੱਬੀ ਦੇ ਵਿੱਚ ਬੰਦ ਕਰਕੇ ਅਤੇ ਆਪਾਂ ਹੁਣ ਇਹਨੂੰ ਡੱਬੀ ਨੂੰ ਦੇਣਾ ਰੱਖ। ਆਹ ਦੇਖੋ ਤੁਸੀਂ, ਆਪਾਂ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਹੈ, ਸਪੈਸ਼ਲ ਚੀਜ਼ ਦਿਖਾਉਣ ਲੱਗੀ ਹਾਂ ਤੁਹਾਨੂੰ ਮੈਂ, ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਨਾਲੇ ਕੁੜੀਓ ਦੱਸਿਆ ਕਰੋ ਕਿੱਥੋਂ ਕਿੱਥੋਂ ਤੇ ਮੇਰੇ ਵੀਰ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਆ। ਆਹ ਦੇਖੋ, ਮੈਂ ਜਿਹੜਾ ਡੱਬਾ ਜਿਹਾ ਲਿਆ ਸੀ ਉਹਦੇ ਵਿੱਚ ਮਸਾਲਾ ਪਾ ਰੱਖਿਆ, ਆਹ ਪੈਕਟ ਪਾ ਰੱਖੇ ਨੇ, ਆਹ ਕੋਈ ਨਿੱਕੀ ਮੋਟੀ ਚੀਜ਼ ਹੈ ਜੀ। ਅਤੇ ਆਹ ਦੇਖੋ ਇਲਾਇਚੀਆਂ, ਅਤੇ ਆਹ ਥੱਲੇ ਦੇਖੋ ਇਹਦੇ ਚੀਆ ਸੀਡ, ਅਤੇ ਮੈਂ ਕਹਿੰਦੀ ਹਾਂ ਮਸਾਲਾ ਦੂਜਾ ਪਰੌਂਠਿਆਂ ਵਾਲਾ, ਆਹ ਬੜੀਆਂ ਜੀ, ਆਹ ਮੇਥੀ ਹੈ, ਅਤੇ ਆਹ ਦੇਖੋ ਲਟਰ ਪਟਰ, ਅਤੇ ਆਹ ਪਈਆਂ ਜੀ ਮਸਾਲਾ, ਇਹ ਵੀ ਮਸਾਲਾ ਉਹਦੇ ਵਾਲਾ ਜੀ, ਕੋਈ ਪਨੀਰ ਵਾਲਾ ਮਸਾਲਾ ਬਣਾ ਕੇ ਰੱਖਿਆ ਮੈਂ, ਕੋਈ ਚਾਹ ਵਾਲਾ ਬਣਾ ਕੇ ਰੱਖਿਆ। ਹਰੜਾਂ ਜੀ, ਮੋਟੀਆਂ ਹਰੜਾਂ। ਆਹ ਦੇਖੋ, ਆਹ ਤੇਜ਼ ਪੱਤਾ, ਕੋਈ ਚਾਹ ਵਾਲਾ ਮਸਾਲਾ ਬਣਾ ਕੇ ਰੱਖਿਆ, ਕੋਈ ਪਨੀਰ ਵਾਲਾ ਬਣਾ ਕੇ ਰੱਖਿਆ ਜੀ ਮੈਂ, ਕੋਈ ਆਲੂ ਛੋਲਿਆਂ ਵਾਲਾ ਬਣਾ ਕੇ ਰੱਖਿਆ। ਸਾਰੇ ਮੈਂ ਮਸਾਲੇ ਅਲੱਗ-ਅਲੱਗ ਬਣਾ ਕੇ ਰੱਖਦੀ ਹੁੰਦੀ ਹਾਂ, ਮੈਂ ਆਹ ਦੂਜੇ ਨਹੀਂ ਲੈ ਕੇ ਆਉਂਦੀ ਹੁੰਦੀ ਡੱਬੀਆਂ ਵਾਲੇ। ਆਹ ਦੇਖੋ ਜੀ, ਉੱਧਰੋਂ ਆਪਣੀ ਸਬਜ਼ੀ ਵੀ ਬਣ ਗਈ ਅਤੇ ਇੱਕ ਤੁਹਾਨੂੰ ਹੋਰ ਵੀ ਚੀਜ਼ ਦਿਖਾਉਣੀ ਆ ਮੈਂ।
ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ, ਮੈਨੂੰ ਦੱਸਿਆ ਜ਼ਰੂਰ ਕਰੋ। ਮੈਨੂੰ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ, ਮੈਨੂੰ ਬਹੁਤ ਚੰਗੇ ਲੱਗਦੇ ਨੇ ਤੁਹਾਡੇ ਜਦੋਂ ਤੁਸੀਂ ਵਧੀਆ ਮਿੱਠੇ ਮਿੱਠੇ ਕਮੈਂਟ ਕਰਦੇ ਹੋ। ਆ ਦੇਖੋ ਖਸ ਖਸ ਕੀ ਮੈਂ ਕਹਿੰਦੀ ਹਾਂ, ਕੋਈ ਚੀਜ਼ ਨਹੀਂ ਮੇਰੇ ਪੰਸਾਰੀਆਂ ਵਾਂਗੂ ਨਿੱਕੀ ਨਿੱਕੀ ਚੀਜ਼ ਸਭ ਮਿਲੂਗੀ। ਆਹ ਡੱਬਾ ਵੀ ਭਰਿਆ ਪਿਆ ਹੈਗਾ, ਸੋਲਾਂ ਡੱਬੀਆਂ ਇਹਦੇ 'ਚ ਹੈ ਜੀ, ਅਤੇ ਉਹਦੇ 'ਚ ਤਾਂ ਪਤਾ ਨਹੀਂ ਅੱਠ ਦੀ ਚੌਵੀ, ਅੱਠ ਪਤਾ ਨਹੀਂ ਨੌ ਦੀ ਛੱਤੀ ਕਿੰਨੀਆਂ ਨੇ। ਚਲੋ ਠੀਕ ਹੈ ਜੀ, ਬਾਏ ਬਾਏ।